ਪੰਜਾਬ ਵਿੱਚ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਆ ਰਹੀਆਂ ਚੋਣਾਂ ਨੂੰ ਲੈ ਕੇ ਫਿਲੌਰ ਹਲਕੇ ਵਿੱਚ ਬਸਪਾ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸ ਸਬੰਧੀ ਪਿੰਡ ਨਗਰ ਦੇ ਡਾਕਟਰ ਅੰਬੇਡਕਰ ਭਵਨ ਵਿਖੇ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਜਲੰਧਰ ਦੇ ਪ੍ਰਭਾਰੀ ਤੇ ਫਿਲੌਰ ਹਲਕੇ ਦੇ ਇੰਚਾਰਜ ਖੁਸ਼ੀ ਰਾਮ ਨੇ ਬਸਪਾ ਆਗੂਆਂ ਨਾਲ ਇੱਕ ਭਰਵੀਂ ਮੀਟਿੰਗ ਕੀਤੀ, ਜਿਸ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਸਬੰਧੀ ਵਿਚਾਰਾਂ ਕੀਤੀਆਂ ਗਈਆਂ। ਵੱਖ-ਵੱਖ ਪਿੰਡਾਂ ਦੇ ਬਲਾਕ ਸੰਮਤੀ ਜ਼ੋਨਾਂ ਦੇ ਉਮੀਦਵਾਰਾਂ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ। ਪਹੁੰਚੇ ਹੋਏ ਆਗੂਆਂ ਨੇ ਚੋਣਾਂ ਸਬੰਧੀ ਵਿਚਾਰ ਰੱਖੇ ਤੇ ਜੇਤੂ ਉਮੀਦਵਾਰਾਂ ਨੂੰ ਹੀ ਬਸਪਾ ਦੀ ਟਿਕਟ ਦੇਣ ਦੀ ਮੰਗ ਰੱਖੀ। ਖੁਸ਼ੀ ਰਾਮ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਲ੍ਹਾ ਪ੍ਰੀਸ਼ਦ ਗੰਨਾ ਪਿੰਡ ਜ਼ੋਨ ਤੋਂ ਸਰਪੰਚ ਰਜਨੀ ਬਾਲਾ ਨੰਗਲ ਨੂੰ ਉਮੀਦਵਾਰ ਬਣਾਇਆ ਜਾਣ ਲਈ ਸਾਰੇ ਸਾਥੀਆਂ ਨੇ ਪਾਰਟੀ ਪਾਸੋਂ ਮੰਗ ਕੀਤੀ ਗਈ ਹੈ ਤੇ ਇਸੇ ਤਰ੍ਹਾਂ ਗੰਨਾ ਪਿੰਡ ਜ਼ੋਨ ਦੀਆਂ 10 ਬਲਾਕ ਸੰਮਤੀਆਂ ਚੋਂ 7 ਉਮੀਦਵਾਰ ਦੀਆਂ ਦਰਖਾਸਤਾਂ ਲਈਆਂ ਗਈਆਂ ਹਨ, ਜਿਨ੍ਹਾਂ ਦੀ ਹੱਥ ਖੜਾ ਕਰਕੇ ਸਭ ਨੇ ਸਹਿਮਤੀ ਜ਼ਾਹਿਰ ਕੀਤੀ। ਬਾਕੀ ਉਮੀਦਵਾਰ ਵੀ ਜਲਦ ਫਾਈਨਲ ਕਰ ਦਿੱਤੇ ਜਾਣਗੇ। ਬਸਪਾ ਇਸ ਵਾਰ ਹਾਥੀ ਚੋਣ ਨਿਸ਼ਾਨ ਤੇ ਲੜੇਗੀ। ਉਮੀਦਵਾਰਾਂ ਦਾ ਪੈਨਲ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੂੰ ਭੇਜਿਆ ਜਾਵੇਗਾ ਤੇ ਉਸ ਤੋਂ ਬਾਅਦ ਜਲਦ ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਜਾਣਗੇ। ਇਸ ਮੌਕੇ ਬੁੱਧ ਪ੍ਰਕਾਸ਼ ਗੜਾ, ਦਵਿੰਦਰ ਮੋਮੀ, ਲਾਡੀ ਗੜਾ, ਸਰਪੰਚ ਨਿਰਮਲ ਸਿੰਘ, ਜਸਪਾਲ ਪੋਲਾ ਗੜਾ, ਮਹਿੰਦਰ ਸਿੰਘ ਤੇਹਿੰਗ, ਗੁਰਮੋਹਨ ਪੱਟੀ, ਅਮਨਦੀਪ ਟੀਨੂ ਬਲਾਕ ਸੰਮਤੀ ਮੈਂਬਰ, ਗੁਰਦੀਪ ਲਸਾੜਾ, ਕੁਲਵੀਰ ਅੱਟੀ, ਬਲਵੀਰ ਗੁਰੂ, ਬਿੱਟੂ ਸੇਲਕਿਆਣਾ, ਹਰਮੇਸ਼ ਮੀਤਾ ਗੰਨਾ ਪਿੰਡ, ਰਣਜੀਤ ਸਿੰਘ ਲੰਤੜਾ, ਸੋਨੂ ਕਤਪਾਲੋ, ਧਰਮਿੰਦਰ ਆਸ਼ਹੂਰ ਤੋਂ ਇਲਾਵਾ ਭਾਰੀ ਸੰਖਿਆ ਵਿੱਚ ਵਰਕਰ ਮੀਟਿੰਗ ਵਿੱਚ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਜੈ ਭੀਮ, ਜੈ ਭਾਰਤ। ਅੱਜ ਬਹੁਜਨ ਸਮਾਜ ਪਾਰਟੀ ਦੀ ਤਰਫੋਂ ਜੋ ਕੱਲ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਉਹਨਾਂ ਨੇ ਨਿਰਦੇਸ਼ ਦਿੱਤੇ ਆ ਕਿ ਬਹੁਜਨ ਸਮਾਜ ਪਾਰਟੀ ਆਪਣੇ ਚੁਣਾਵ ਨਿਸ਼ਾਨ ਹਾਥੀ ਦੇ ਉੱਤੇ ਪੂਰੀ ਜੱਦੋ-ਜਹਿਦ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਜਿਹੜੀ ਉਹ ਲੜੇਗੀ, ਜਿਹੜੀ 14 ਦਸੰਬਰ ਨੂੰ ਹੋਣ ਜਾ ਰਹੀ ਪੰਜਾਬ ਦੇ ਵਿੱਚ। ਉਹਦੇ ਸੰਬੰਧ ਵਿੱਚ ਅੱਜ ਗੰਨਾ ਪਿੰਡ ਜ਼ੋਨ, ਜਿਹੜਾ ਗੰਨਾ ਪਿੰਡ ਜ਼ੋਨ ਐਸਸੀ ਇਸਤਰੀ ਆ, ਉਹਦੀ ਇੱਕ ਅਹਿਮ ਮੀਟਿੰਗ ਜਿਹੜੀ ਨਗਰ ਵਿੱਚ ਕੀਤੀ ਆ। ਔਰ ਨਗਰ ਜਿਹੜਾ ਪਿੰਡ ਆ, ਉਹ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬੇਸ਼ੱਕ ਅੱਪਰੇ 'ਚ ਪੈਂਦਾ, ਔਰ ਇੱਥੇ ਅਸੀਂ ਬਹੁਤ ਸਾਰੇ ਪਿੰਡਾਂ 'ਚੋਂ ਸੰਗਤ ਇਕੱਠੀ ਹੋਈ ਔਰ ਉਹਨਾਂ ਨੇ ਆਪੋ ਆਪਣੀਆਂ ਸੰਮਤੀਆਂ ਦੇ ਨਾਮ ਜਿਹੜੇ ਆ ਉਹ ਸਾਨੂੰ ਨੋਟ ਕਰਵਾਏ ਆ। ਔਰ ਨਾਮ ਅਸੀਂ ਇਦਾਂ ਹੀ ਇਹਨਾਂ ਦੇ ਪ੍ਰਪੋਜ਼ਲ ਜਿਹੜੇ ਆ, ਸਤਿਕਾਰਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਕੋਲ ਭੇਜ ਦਿਆਂਗੇ ਔਰ ਜਿੱਦਾਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਆਉਂਦੇ ਆ, ਉੱਦਾਂ ਹੀ ਜਿਹੜੇ ਅਸੀਂ ਉਮੀਦਵਾਰ ਜਿਹੜੇ ਆ, ਇਹਨਾਂ ਨੂੰ ਐਲਾਨ ਕਰ ਦਿਆਂਗੇ। ਔਰ ਅੱਜ ਜਿਹੜੀ ਆ ਉਮੀਦਵਾਰਾਂ ਦੀ ਚੋਣ ਕਰਨ ਦੇ ਲਈ ਇੱਥੇ ਅਸੀਂ ਇਕੱਠੇ ਹੋਏ ਸੀ ਔਰ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ ਕਿ ਸਾਡੇ ਜ਼ੋਨ ਚੋਂ ਆਹ ਉਮੀਦਵਾਰ, ਸਾਡੇ ਜ਼ੋਨ ਚੋਂ ਆਹ ਉਮੀਦਵਾਰ। ਔਰ ਇਸੇ ਤਰ੍ਹਾਂ ਗੰਨਾ ਪਿੰਡ ਇਸਤਰੀ ਜ਼ੋਨ ਤੋਂ ਸਾਰੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਥੀ ਆਏ ਆ, ਉਹਨਾਂ ਨੇ ਸਹਿਮਤੀ ਪ੍ਰਗਟਾਈ ਆ। ਸਰਪੰਚ ਰਜਨੀ ਬਾਲਾ, ਜਿਹੜੇ ਮੇਰੇ ਧਰਮ ਪਤਨੀ ਪਿੰਡ ਨੰਗਲ ਤੋਂ ਆ, ਉਹਨਾਂ ਦਾ ਵੀ ਉਹਨਾਂ ਨੇ ਨਾਮ ਪ੍ਰਪੋਜ਼ ਕੀਤਾ ਔਰ ਉਹਨਾਂ ਦਾ ਨਾਮ ਵੀ ਜਿਹੜਾ ਆ ਅਸੀਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਕੋਲ ਭੇਜ ਦਿਆਂਗੇ। ਜੋ ਪਾਰਟੀ ਦਾ ਅੰਤਮ ਫੈਸਲਾ ਹੋਊਗਾ, ਉਹ ਜਿਹੜੇ ਸਾਰੇ ਵਰਕਰਾਂ ਨੇ ਇਕਮੁੱਠ ਹੋ ਕੇ ਕਹੀ ਆ ਗੱਲ ਕਿ ਜੋ ਪਾਰਟੀ ਦਾ ਆਖਰੀ ਫੈਸਲਾ ਹੋਊਗਾ, ਸਾਰਾ ਜਿਹੜਾ ਬੀਐਸਪੀ ਦਾ ਕਾਰਜਕਰਤਾ ਉਹਨੂੰ ਮੰਨੇਗਾ।
ਬਲਾਕ ਸੰਮਤੀ ਦੇ ਜਿਹੜੀਆਂ ਸੀਟਾਂ ਆ, ਉਹਦਾ ਵੀ ਕੋਈ ਨਾਂ ਕਲੀਅਰ ਹੋਇਆ ਫਾਈਨਲ?
ਬਲਾਕ ਸੰਮਤੀ ਦੇ ਨਾਂ ਲਗਭਗ ਪਿੰਡਾਂ ਵੱਲੋਂ ਕਲੀਅਰ ਕਰ ਦਿੱਤੇ ਗਏ ਆ, ਪਰ ਉਹਨਾਂ ਨੂੰ ਅੰਤਮ ਦਿਸ਼ਾ ਦੇਣ ਦੇ ਲਈ ਟਿਕਟ ਜਿਹੜਾ ਪਰਫਾਰਮਾ ਜਿਹੜਾ ਆ ਉਹ ਪ੍ਰਧਾਨ ਜੀ ਵੱਲੋਂ ਮਿਲਣਾ, ਕਿਉਂਕਿ ਬਹੁਜਨ ਸਮਾਜ ਪਾਰਟੀ ਇਸ ਵਾਰ ਚੋਣ ਨਿਸ਼ਾਨ ਹਾਥੀ ਤੇ ਲੜੇਗੀ, ਇਸ ਕਰਕੇ ਟਿਕਟ ਜਿਹੜੀ ਆ ਉੱਤੋਂ ਬਣ ਕੇ ਆਣੀ ਆ। ਆਖਰੀ ਜਿਹੜਾ ਉਹ ਪੜਾਅ ਦਾ ਆਖਰੀ ਜਿਹੜੀ ਉਹਦੀ ਐਲਾਨਨਾਮਾ ਆ, ਉਹ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ।
ਕਦੋਂ ਤੱਕ ਉਮੀਦ ਹੈ ਹੋਣ ਦੀ?
ਅਸੀਂ ਲਗਭਗ ਕੱਲ੍ਹ ਤੱਕ ਸਾਰੇ ਉਮੀਦਵਾਰ ਆਪਣੇ ਕਲੀਅਰ ਕਰ ਦੇਣੇ ਆ ਔਰ ਪਰਸੋਂ ਨੂੰ ਨੋਮੀਨੇਸ਼ਨ ਕਰਾ ਕੇ ਸਾਡੇ ਵਰਕਰ ਪੂਰੀ ਤਨਦੇਹੀ ਦੇ ਨਾਲ ਹਰ ਬੂਥ, ਹਰ ਕਸਬੇ, ਹਰ ਮੁਹੱਲੇ ਦੇ ਵਿੱਚ ਡੋਰ ਟੂ ਡੋਰ ਕਰਕੇ, ਜਿੱਦਾਂ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਆ, ਪੰਜਾਬ ਸੰਭਾਲਣ ਦੇ ਲਈ ਪੂਰੀ ਤਰ੍ਹਾਂ ਲੋਕਾਂ ਨੂੰ ਬਹੁਜਨ ਸਮਾਜ ਪਾਰਟੀ ਦੀ ਲਾਮਬੰਦੀ ਦੇ ਵਿੱਚ ਲਾਮਬੰਦ ਕਰਾਂਗੇ ਔਰ ਜਿਹੜਾ ਉਜਾੜਾ ਪਿਛਲੀਆਂ ਸਰਕਾਰਾਂ ਨੇ ਪੰਜਾਬ ਦਾ ਕੀਤਾ, ਉਹਨੂੰ ਬਚਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਜਿਹੜੀ ਆ ਉਹ ਪਹਿਲ ਕਦਮੀ।
ਇਹ ਕਿੰਨੀਆਂ ਬਲਾਕ ਸੰਮਤੀ ਜਿਹੜੀ ਅੱਜ ਮੀਟਿੰਗ ਹੋਈ ਆ?
ਇਹ ਲਗਭਗ 10-11 ਬਲਾਕ ਸੰਮਤੀਆਂ ਸੀਗੀਆਂ, ਜਿਹਦੇ ਵਿੱਚ 7-8 ਦੇ ਨਾਮ ਪੈਨਲ ਬਣ ਗਿਆ ਹੈ, ਦੇ ਦਿੱਤਾ ਗਿਆ। ਇੱਕ ਦੋ ਸੰਮਤੀਆਂ ਜਿਹੜੀਆਂ ਰਹਿੰਦੀਆਂ, ਉਹਦਾ ਵੀ ਅਸੀਂ ਸਵੇਰ ਤੱਕ ਜਿਹੜਾ ਪੈਨਲ ਬਣਾ ਕੇ ਮਾਨਯੋਗ ਕਰੀਮਪੁਰੀ ਸਾਹਿਬ ਨੂੰ ਭੇਜ ਦਿਆਂਗੇ।
ਠੀਕ।